ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਅੱਜ ਸ਼ੁਰੂ ਕਰਿਆ ਬਲੌਗ ਗਰਾਊਂਡ ਚੋਂ, ਗਰਾਊਂਡ ਦੀ ਛੱਤ ਤੋਂ। ਦੇਖੋ ਜਿਹੜੀ ਸਟੇਜ ਬਣ ਰਹੀ ਹੈ, ਆਹ ਹਲੇ ਇਹਦੇ ਪਰ ਪੇਂਟ ਕਰਕੇ ਚਾਦਰਾਂ ਪਾਉਣੀਆਂ, ਕਿਉਂਕਿ ਮੀਂਹ ਕਰਕੇ ਕੰਮ ਰੁਕ ਗਿਆ ਤਾ। ਹੁਣ ਦੇਖੋ ਗਰਾਊਂਡ ਫਿਰ ਥੱਲੋਂ ਕਿਵੇਂ ਲੱਗਦਾ, ਉੱਪਰੋਂ ਸੱਚ। ਓਕੇ ਆ ਰਿਪੋਰਟਾਂ। ਹਾਲੇ ਤਾਂ ਬਹੁਤ ਕੁਝ ਹੋਣਾ ਬਾਕੀ ਹੈ ਇੱਥੇ। ਤੇ ਚਲੋ ਐਨੇ ਦੇਖੀਏ ਕੰਮਕਾਰ, ਠੀਕ ਹੈ, ਤੇ ਮਿਲਦੇ ਆ ਫਿਰ ਜਾ ਕੇ ਘਰੇ। ਘਰ ਦੇਖਦੇ ਆ ਕਿਆ ਕੰਮਕਾਰ ਕਰਨਾ। ਅੱਜ ਧੁੱਪ ਆ ਗਈ ਬਾਈ ਸਾਜਰੇ, ਅੱਜ ਕਬੂਤਰ ਛੱਡਾਂਗੇ ਉੱਪਰ, ਠੀਕ ਹੈ, ਚੱਲਦੇ ਆ ਫਿਰ। ਪਹੁੰਚ ਗਏ ਬਾਈ ਆਪਾਂ ਘਰ, ਸਿੱਧਾ ਪਹਿਲਾਂ ਕਬੂਤਰਾਂ ਵੱਲ। ਮੌਸਮ ਘੈਂਟ ਹੈ, ਧੁੱਪ ਹੈ। ਖੜ੍ਹ ਜਾਓ 1 ਮਿੰਟ, ਪਹਿਲਾਂ ਪਾਣੀ ਰੱਖ ਦਈਏ ਥੱਲੇ। ਮੌਸਮ ਬਾਈ ਵਧੀਆ, ਪਰ ਹਵਾ ਬਾਹਲੀ ਤੇਜ਼ ਚੱਲਦੀ ਹੈ। ਤੇ ਜੱਸੇ ਨੂੰ ਆ ਜਾਣ ਦੋ, ਫਿਰ ਆਪਾਂ ਕਬੂਤਰ ਉੱਪਰ ਲੈ ਕੇ ਜਾਣੇ ਨੇ ਅੱਜ। ਆ ਭਾਊ ਦੇ ਕੰਮ ਦੇਖ ਲਓ, ਅਚਾਰ ਇੱਥੇ ਪਾਤਾ। ਓਕੇ ਆ ਰਿਪੋਰਟਾਂ। ਤੇ ਚਲੋ ਖੋਲੀਏ ਆਪਾਂ ਜਿੰਦਾ, ਪਹਿਲਾਂ ਕਬੂਤਰਾਂ ਵੱਲ ਨਿਗਾਹ ਮਾਰਾਂਗੇ, ਫੇਰ ਪਾਉਣੇ ਇਹਨਾਂ ਨੂੰ ਦਾਣੇ। ਕਬੂਤਰ ਵੱਜਦੇ ਫਿਰਦੇ ਆ ਉਹਦੇ ਨਾਲ, ਪੱਲੜ ਨਾਲ। ਖੜ੍ਹ ਜਾਓ ਬਾਈ, ਜਿੰਦਾ ਅੜ ਗਿਆ ਮਸਲਾ ਖੋਲ੍ਹਣ ਤੋਂ ਪਹਿਲਾਂ। ਪਾਣੀ ਤਾਂ ਦਿੱਤਾ ਪਾ ਬਾਈ ਆਪਾਂ ਨੇ, ਤਾਜ਼ਾ ਪਾਣੀ। ਤੇ ਦਾਣੇ ਆਪਾਂ ਅੱਜ ਫੇਰ ਥੱਲੇ ਹੀ ਪਾਵਾਂਗੇ, ਕਿਉਂਕਿ ਥੱਲੇ ਬਾਈ ਹਾਲਿਓਂ ਵੀ ਸਾਰੀ ਚੁੱਕ ਗਏ ਇਹ। ਕਿਤੇ ਕਿਤੇ ਥੋੜ੍ਹੀ ਥੋੜ੍ਹੀ ਬਚਦੀ ਆ ਬਸ, ਉਹ ਵੀ ਖਾ ਲੈਣੀ ਇਹਨਾਂ ਨੇ। ਤੇ ਪਾ ਦੇ ਦਾਣੇ ਇੱਥੇ, ਖਾਈ ਜਾਣਗੇ ਆਰਾਮ ਨਾਲ। ਥੋੜ੍ਹੇ ਜਿਹੇ ਇੱਥੇ ਵੀ ਪਾਏ ਦਿੰਨੇ ਆ, ਸਾਫ਼ ਹੈ ਜਗ੍ਹਾ। ਚਲੋ ਓਕੇ ਆ ਬਾਈ ਰਿਪੋਰਟ। ਤੇ ਰੁਕ ਜਾਓ, ਮਾੜਾ ਜਿਹਾ ਢੱਕਣ ਮੈਂ ਰੱਖਦਾ ਟਿਕਾ, ਇੱਥੇ ਰੱਖ ਦਿੰਦਾ ਹਾਲੇ। ਕਬੂਤਰਾਂ ਵੱਲ ਮਾਰ ਲਈਏ ਆਪਾਂ ਨਿਗਾਹ ਵੀ ਕਿਵੇਂ ਨੇ ਸਾਰੇ, ਕਾਇਮ ਨੇ। ਮਾੜਾ ਮੋਟਾ ਕੋਈ ਢਿੱਲ ਮਿੱਸ ਤਾਂ ਨਹੀਂ ਠੰਡ ਕਰਕੇ, ਕਿਉਂਕਿ ਮੀਂਹ ਨੇ ਥੋੜ੍ਹਾ ਕਰਿਆ ਹੈ ਕੰਮ। ਖੜ੍ਹ ਜਾਓ ਬਾਈ। ਓਕੇ ਆ, ਓਕੇ ਆ। ਆਹੀ ਕਬੂਤਰੀ ਦਾ ਤਾਂ ਇਹ ਪੂਰੀ ਕਾਇਮ ਹੈ। ਜੋੜੇ ਲੱਗ ਗਏ ਬਾਈ ਬੈਠਣ। ਤੇ ਗੁਲਾਬੀ ਬਾਈ ਆਂਡੇ ਤੇ ਮੈਂ ਕਦੇ ਬੈਠਾ ਨਹੀਂ ਦੇਖਿਆ, ਪਤਾ ਨਹੀਂ ਕੀ ਚੱਕਰ ਹੈ ਇਹਨੂੰ। ਓਕੇ ਨੇ ਸਾਰੇ, ਓਕੇ ਨੇ, ਉੱਪਰ ਬੈਠੇ ਨੇ। ਚਲੋ ਓਕੇ ਆ ਬਾਈ ਰਿਪੋਰਟ। ਆ ਜਾਓ ਬਈ, ਖੜ੍ਹ ਜਾਓ, ਇੰਨਾ ਖੋਲ੍ਹਦੇ ਆ, ਦੇਖਿਓ ਫਿਰ ਆਉਂਦੇ ਦੜਾ ਦੜ। ਆ ਗਏ ਨਾ? ਆ ਜਾਓ, ਆ ਜਾਓ, ਆਓ, ਆਓ। ਆ ਗਏ ਸਾਰੇ ਬਾਈ, ਆ ਗਏ। ਪੈ ਗਏ ਟੁੱਟ ਕੇ ਦਾਣੇ ਨੂੰ। ਦਾਣਿਆਂ ਦਾ ਬਣਾਤਾ ਨਕਸ਼ਾ ਅੱਜ ਆਪਾਂ ਨੇ। ਆ ਜਾਓ, ਆ ਜਾਓ, ਆ ਜਾਓ। ਆ ਗਏ, ਆ ਗਏ।
ਓਕੇ ਆ ਰਿਪੋਰਟ ਬਾਈ, ਸਾਰੇ ਐਨ ਓਕੇ ਨੇ ਕਬੂਤਰ। ਅੰਦਰੋਂ ਆ ਗਏ? ਹਾਂ, ਅੰਦਰੋਂ ਸਾਰੇ ਹੀ ਆ ਗਏ। ਆਹ ਦੇ ਕਿੱਥੇ ਬੈਠਿਆ ਜਾ ਕੇ। ਚਲੋ ਚੁਗਣ ਦੋ ਇਹਨਾਂ ਨੂੰ ਦਾਣੇ ਤੇ ਆਪਾਂ ਇੰਨੇ ਕਰਦੇ ਆਂ ਰੈਸਟ। ਵਧੀਆ ਧੁੱਪ ਹੈ, ਧੁੱਪ 'ਚ ਬੈਠਦੇ ਆਂ ਦੋ ਘੜੀ ਤੇ ਉਹ ਤੋਂ ਬਾਅਦ ਫਿਰ ਆਪਾਂ ਜੱਸੇ ਦੇ ਆਏ ਤੇ ਲੈ ਕੇ ਜਾਂਦੇ ਆਂ ਕਬੂਤਰ ਉੱਪਰ। ਬੜੇ ਬੱਚੇ ਲੈ ਜਾਂਗੇ, ਛੋਟਿਆਂ ਨੂੰ ਹਲੇ ਹਫ਼ਤੇ 10 ਦਿਨ ਤੱਕ ਲੈ ਜਾਂਗੇ। ਤੇ ਤੁਹਾਨੂੰ ਨੂਰੀ ਵੱਲ ਗੇੜਾ ਮਰਾ ਦਾਂ। ਨੂਰੀ ਕਿੱਧਰ ਹੈ? ਹੈਂ, ਇੱਧਰ ਤਾਂ ਹੈ ਨਹੀਂ, ਇੱਧਰ ਦੇਖਦਾ। ਆਹ ਬੈਠੀ ਹੈ ਬਾਈ, ਦੇਖੋ ਨਜ਼ਾਰੇ ਨਾਲ ਬੈਠੀ ਹੈ ਨਾ, ਬਹੁਤ ਸੋਹਣੀ ਲੱਗਦੀ ਹੈ ਬੈਠੀ। ਓਕੇ ਆ ਰਿਪੋਰਟ। ਚਲੋ ਬੈਠਣ ਦੋ ਨੂਰੀ ਨੂੰ ਤੇ ਆਪਾਂ ਸੱਚਾ ਜੱਗ ਵੀ ਚੱਕ ਲਈਏ। ਤੇ ਜੱਸੇ ਦਾ ਚੈਨਲ ਵੀਰੇ ਕਰ ਲਿਓ ਸਾਰੇ ਸਬਸਕ੍ਰਾਈਬ। ਤੇ ਬਲੌਗ ਉਹਨੇ ਇੱਕ ਪਾਤਾ, ਇੱਕ ਉਹਦਾ ਰੈਡੀ ਹੋਈ ਜਾਂਦਾ, ਕਿਉਂਕਿ ਉਹਨੂੰ ਸਕੂਲ ਤੋਂ ਟਾਈਮ ਨਹੀਂ ਮਿਲਦਾ ਹਲੇ। ਬਾਕੀ ਚੱਲ ਛੁੱਟੀਆਂ 'ਚ ਚੱਲ ਪਊਗਾ ਹਨਾ, ਗਾਹਾਂ ਜੂਨ ਦੀਆਂ ਛੁੱਟੀਆਂ ਆ ਜਾਣੀਆਂ, ਹਲੇ ਪੜ੍ਹ ਲਵੇ। ਤੇ ਚਲੋ ਚੱਕਦੇ ਆਂ ਜੱਗ ਆਪਾਂ, ਪਾਣੀ ਦਾ ਦਈਏ ਡੋਲ੍ਹ, ਥੋੜ੍ਹਾ ਜਿਹਾ ਰਹਿੰਦਾ, ਤੇ ਆਹ ਢੱਕਣ ਰੱਖ ਦਈਏ ਉਹਦੇ ਪਰ। ਚਲੋ ਮਿਲਦੇ ਆਂ ਬਾਅਦ 'ਚ ਫਿਰ। ਆ ਗਏ ਬਈ ਆਪਾਂ ਹੁਣ ਕਬੂਤਰਾਂ ਕੋਲ, ਇਹਨਾਂ ਨੂੰ ਫੜਦੇ ਆਂ ਜਿਹੜੇ ਜਿਹੜੇ ਉੱਪਰ ਲੈ ਕੇ ਜਾਣੇ ਨੇ ਆਪਾਂ ਨੇ, ਠੀਕ ਆ। ਓਕੇ ਨੇ ਰਿਪੋਰਟਾਂ, ਧੁੱਪ ਘੈਂਟ ਹੈ, ਹਵਾ ਗੰਦੀ ਹੈ। ਤੇ ਜੱਸਾ ਸਿੰਘ ਪਹੁੰਚ ਚੁੱਕਿਆ, ਇਹਨੂੰ ਸਾਫ਼ ਕਰਦਾ ਇੰਨੇ ਮੈਂ, ਤੂੰ ਬਚੇ ਪਾ, ਠੀਕ ਹੈ? ਬਚੇ ਪਾ ਲਾ, ਜਿਹੜੇ ਜਿਹੜੇ ਉੱਪਰ ਲਿਜਾਣੇ ਵਾਲੇ ਆ, ਪਾ ਲਾ ਉਹਨਾਂ ਨੂੰ ਪਿੰਜਰੇ 'ਚ। ਲਾ ਦੇ ਗੇਟ। ਲਓ ਵੀ ਮਿੱਤਰੋ, ਜਾਲ 'ਚ ਪਾ ਲਏ, ਉੱਪਰ ਜਾ ਕੇ ਦੇਖਦੇ ਆ ਕਿੰਨੇ ਬੱਚੇ ਨੇ, ਠੀਕ ਹੈ? ਤੇ ਚੱਲ ਬਈ, ਕੁਛ ਥੱਲੇ ਰਹਿ ਗਏ ਛੋਟੇ, ਤਿੰਨ ਚਾਰ ਕੁ ਬੱਚੇ, ਕੁਛ ਇੱਕ ਦੋ ਕੁ ਫਿਰ ਉਹ ਗੁਲਾਬੀ ਨੇ ਜਿਵੇਂ ਆਂਡੇ ਰੱਖੇ ਹੋਏ ਨੇ, ਇੱਕ ਸ਼ਾਹ ਕੇ ਬਚੇ ਨੇ, ਜੋੜਾ ਮਿਲਿਆ ਹੋਇਆ, ਉਹ ਰਹਿਣ ਤੇ ਹਲੇ ਉਰੇ, ਇਹਨਾਂ ਨੂੰ ਲੈ ਕੇ ਚੱਲਦੇ ਆ, ਠੀਕ ਹੈ? ਚਲੋ ਚੱਲਦੇ ਆ, ਉੱਪਰ ਜਾ ਕੇ ਮਿਲਦੇ ਆ ਹੁਣ ਫਿਰ। ਆਹਾ, ਪਹੁੰਚ ਗਏ ਬਈ ਅੰਦਰ। ਆ ਚੱਕ ਲਾ ਸਮਾਨ ਜਿਹਾ ਬਾਹਰ। ਥੱਲੇ ਰੇਤਾ ਵਿਛਾ ਦਾਂਗੇ, ਹਨਾ? ਊਂ ਤਾਂ ਵੈਸੇ ਹੁਣ ਇੰਨੀ ਠੰਡ ਹੈ ਨਹੀਂ। ਆਹ ਦੇਖ ਲਓ ਬਾਈ, ਇੰਨੇ ਫਰਕ ਤੇ ਆ ਫੱਟੀ। ਬਾਕੀ ਜੇ ਸੈਟਿੰਗ ਕਰਨੀ ਪਈ ਕਰ ਦਾਂਗੇ ਬਾਅਦ ਚ। ਇੱਕ ਵਾਰੀ ਛੱਡ ਲਈਏ ਹੁਣ ਪਹਿਲਾਂ। ਖੜ ਜਾ, ਲਿਆ ਅੰਦਰ ਹੀ ਲਿਆ। ਇਹ 'ਚ ਹਵਾ ਨਹੀਂ ਲੱਗਦੀ ਹੈ ਨਾ। ਇਹ ਸਾਲੇ ਦੇ ਅੰਦਰ ਵੀ ਕੁੰਡੀ ਲਵਾਉਣੀ ਤੀ ਯਾਰ।
ਹੁਣ ਖੜੂ ਕਿਵੇਂ ਇਹ? ਖੜ ਗਿਆ। ਚਲੋ ਬਾਈ, ਛੱਡ ਛੱਡ ਕੇ ਦੇਖਦੇ ਆਪਾਂ। ਚਲੋ ਲਿਆ ਜੱਸੇ, ਇੱਕ ਇੱਕ ਕਰਕੇ ਫੜਾ, ਪਹਿਲਾਂ ਦੇਖੀਏ ਕਿੰਨੇ ਹੋ ਗਏ। ਆਹ ਕਿਹੜਾ ਹੋ ਗਿਆ ਆਪਣਾ?
ਸਪੇਅਰ।
ਸਪੇਅਰ ਦੀ ਵਾਰੀ ਆ ਗਈ ਪਹਿਲਾਂ ਹੀ। ਚੱਲ ਬਾਈ ਬੈਠ, ਜੇ ਕਿਸੇ ਦਾ ਪੈਰ ਸਾਫ਼ ਕਰਨਾ ਹੈ ਦੱਸ ਦੀਂ।
ਠੀਕ ਹੈ।
ਆ ਆਪਣਾ ਰੱਤਾ। ਚੱਲ ਵੀ ਪੁੱਤਰਾ, ਓਕੇ ਰਿਪੋਰਟਾਂ। ਆ ਆਪਣਾ ਕਾਲੀ ਪੂੰਛ ਵਾਲਾ ਲਾਲ ਸਿਰਾ। ਓਏ ਇੱਧਰ ਦਿਖਾ, ਮੂੰਹ ਦਿਖਾ। ਚੱਲ ਫਿਰ ਓਕੇ ਆ। ਉਹ ਸਾਲਾ ਕਿੱਥੇ ਗਿਰਿਆ? ਚਲੋ ਬਾਈ ਛੱਡ ਲਈਏ ਪਹਿਲਾਂ। ਚੱਕੋ ਵੀ ਮਿੱਤਰੋ, ਛੱਡ ਤੇ ਆਪਾਂ ਨੇ ਬੱਚੇ। ਦੇਖੋ ਤਾਂ ਫਿਰ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਨੇ, ਚਾਰ ਆਹ ਨੇ, 10 ਤੇ ਛੇ ਆਹ ਨੇ, 16 ਬੱਚੇ ਛੱਡਤੇ, ਬਾਕੀ ਬਾਅਦ ਚ ਲਿਆਵਾਂਗੇ ਥੱਲੋਂ। ਆਹ ਦੇਖ ਲਓ ਬਾਈ, ਲੱਗਦੀਆਂ ਨਹੀਂ ਹੈਗੀਆਂ, ਪੂੰਛਾਂ ਦੂਹਰੇ ਨੇ। ਬਾਕੀ ਜੇ ਫੇਰ ਵੀ ਵੱਟੀ ਇੱਧਰ ਉੱਧਰ ਕਰਨੀ ਹੋਈ ਕਰ ਦਾਂਗੇ, ਕੋਈ ਚੱਕਰ ਨਹੀਂ। ਆਹ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਲੱਗ ਜਾਣਾ ਜੀ ਇਹਨਾਂ ਦਾ ਇੱਕ ਦੋ ਦਿਨ ਚ। ਓਕੇ ਆ ਰਿਪੋਰਟਾਂ। ਆਓ ਵੀ ਛੱਡ ਤੇ ਅੱਜ ਫਿਰ ਬੱਚੇ ਆਪਾਂ ਨੇ। ਖੜ ਜਾ ਜੱਸੇ, ਬਾਹਰ ਨਿਕਲਣ ਦੇ ਮੈਨੂੰ। ਚੱਕੋ, ਓਕੇ ਰਿਪੋਰਟ। ਚਲੋ ਬਈ ਘੁੰਮੋ ਫਿਰੋ ਹੁਣ। ਤੇ ਆਪਾਂ ਚੜਾਉਣਾ ਪਤੰਗ ਹੁਣ। ਹਾਂ। ਹੈਂ? ਚੱਲ ਫਿਰ ਪਤੰਗ ਚੜਾਉਣੇ ਇਹਨੇ। ਜੱਸਾ ਸਿੰਘ ਨੇ ਚੜਾ ਲਿਆ ਬਈ ਪਤੰਗ। ਲਾਲ ਪੋਟਾ, ਹਰੀ ਤੇ ਕਾਲੀ ਕੰਨੀ, ਚਿੱਟੀ ਪੂੰਛ, ਹਰਾ ਕਾਲਾ ਸਾਤਾ। ਹਾਂ, ਤੇ ਹੁਣ ਜੱਸਾ ਚੜਾਊਗਾ ਪਤੰਗ, ਵਢਾਊਗਾ, ਫੇਰ ਥੱਲੇ ਜਾਊਗਾ, ਕਿਉਂਕਿ ਇਹਨੂੰ ਆਦਤ ਹੈ ਜਦ ਤੱਕ ਦੋ ਚਾਰ ਪਤੰਗ ਵਢਾ ਨਾ ਹੋਣ ਇਹਨੂੰ ਨੀਂਦ ਨਹੀਂ ਆਉਂਦੀ, ਨਾ ਰਾਤ ਨੂੰ ਰੋਟੀ ਹਜਮ ਆਉਂਦੀ ਹੈ। ਐਨ ਪੂਰੀਆਂ ਜੁੱਤੀਆਂ ਖਾ ਕੇ, ਪਤੰਗ ਵਢਾ ਕੇ ਫੇਰ ਨੀਂਦ ਆਉਂਦੀ ਹੈ ਇਹਨੂੰ। ਆਹ ਆਪਣੇ ਕਬੂਤਰ ਉਹ ਨਿਕਲੇ ਹੈ, ਬੱਚਾ ਚੋਗਾ ਲੈ ਰਿਹਾ, ਉਹ ਦੇਖੋ। ਓਕੇ ਰਿਪੋਰਟ। ਚਲੋ ਇਹਨੇ ਉਡਾਈਏ ਪਤੰਗ। ਜੱਸਾ ਲਾਉਣ ਲੱਗਿਆ ਬਾਈ ਪੇਚਾ ਹੁਣ, ਹੈਂ। ਜੱਸੇ ਦਾ ਉੱਪਰਲਾ ਪਤੰਗ। ਦੇਖਦੇ ਆ ਜੱਸੇ ਹੁਣ ਫਿਰ ਅੱਜ ਕੀ ਕਰਦਾ ਓਏ। ਕਦੇ ਮੇਰੀ ਕਹਾਵਤ ਸੱਚੀ ਨਾ ਹੋ ਜਾਵੇ ਵੀ ਜੱਸਾ ਪਤੰਗ ਚੜਾਊਗਾ ਨਾਲੇ ਵਢਾਊਗਾ। ਦੇਖਦੇ ਆ, ਖੜ ਜਾ ਹੁਣ। ਚੱਲ ਚੱਲ ਜੱਸੇ, ਉੱਤੇ ਹੀ ਜਾਈ ਜਾਂਦਾ ਇਹ ਤਾਂ ਵਿੰਗੜੂ ਹੀ ਆ।
ਆ ਲਿਆਇਆ, ਲਿਆਇਆ ਥੱਲੇ ਨੂੰ। ਲਿਆਇਆ, ਲਿਆਇਆ। ਇਹ ਵੱਢਤਾ ਉਹ ਜੱਸੇ ਨੇ। ਉਹ ਵੱਢਤਾ। ਵਾਹ ਓ ਜੱਸੇ। ਠੀਕ ਆ, ਓਕੇ ਆ ਰਿਪੋਰਟ। ਲੈ, ਉਹ ਜੱਸੇ ਦਾ ਵੱਢਤਾ ਓਏ। ਐਸ਼ਵੀਰ ਨੇ ਚੱਕਤਾ ਜੱਸੇ ਦਾ। ਕਿਉਂ ਜੱਸੇ?
ਨਵੀਂ ਲੈ ਕੇ ਆਇਆ।
ਨਵੀਂ ਲੈ ਕੇ ਆਇਆ ਭਾਈ ਡੋਰ ਇਹ। ਆਹ ਦੇਖ, ਡੋਰ ਵੀ ਕੜੀ ਰੰਗੀ ਆ ਬਈ ਆ। ਜੱਸੇ ਦਾ ਹੋ ਗਿਆ। ਜੱਸਾ ਵੀ ਕੱਦਾ ਟਪਾਉਂਦਾ ਫਿਰਦਾ ਤਾ। ਕਿਉਂ ਜੱਸੇ, ਤੈਨੂੰ ਕੀ ਕਿਹਾ ਤਾ? ਵਢਾਓ ਤੇ ਜੁੱਤੀਆਂ ਖਾਓ, ਹਨਾ?
ਚੱਲ, ਨਵੀਂ ਪੁਰਾਣੀ ਦਾ ਫਰਕ ਤਾਂ ਹੁੰਦਾ ਹੀ ਹੈ।
ਹਾਂ, ਹੁਣ ਐਸ਼ਵੀਰ ਦੀ ਵਾਰੀ ਆ ਬਈ ਵਢਾਉਣ ਦੀ। ਵੱਢੇਗਾ ਕਿ ਵਢਾਏਗਾ?
ਦੇਖ ਲੈਂਦੇ ਆ ਜੀ, ਵੱਢਾਂਗੇ।
ਉਹ ਪਰੀ, ਇਹਦਾ ਪਰਾ ਵੀ ਤਾਂ ਥੱਲੇ ਨੂੰ ਆਉਣਾ ਚਾਹੀਦਾ। ਪਰੀ ਨਾਲ ਤਾਂ ਤਾਂ ਲਾਊਗਾ ਇਹ, ਜੇ ਇਹਦਾ ਪਰਾ ਥੱਲੇ ਨੂੰ ਆਊਗਾ। ਬਈ ਬਹੁਤ ਜ਼ੋਰ ਮਾਰ ਰਿਹਾ ਮੁੰਡਾ, ਐ ਲਟਾ ਵੀ ਹੋਇਆ ਪਿਆ। ਆਹ ਇਹ ਪਤੰਗ ਇਹਦਾ ਕੌਂ ਬਣਿਆ ਪਿਆ ਜਮਾਂ ਹੀ ਕੌਂ। ਆਹ ਦੇਖੋ। ਕਿੱਥੇ ਆ ਗਿਆ? ਹਾਂ ਓਏ, ਤਿੱਖੀ ਆ ਡੋਰ, ਨਵੀਂ ਆ ਨਾ ਹਾਲੇ। ਜੱਸੇ, ਆਉਣਾ ਨਹੀਂ ਇਹਨੇ ਇੱਧਰ ਨੂੰ, ਤੀਲ ਟੁੱਟ ਜਾਣੀ ਉਹ ਇਹਦੀ। ਹਾਂ।
ਆ ਯਾਰ, ਰਹਿਣ ਦਾ ਹੀ ਆ।
ਮਸਲਾ ਅਲਝ ਗਿਆ ਤੁਹਾਡਾ ਓਏ। ਤੇਰਾ ਜਾਨ ਨੂੰ ਪਤੰਗ ਦੇ ਪਟਾਕੇ ਪੈ ਜਾਣੇ ਤੇਰੇ ਦੇ। ਆ ਪਤੰਗੇ ਇਹਦਾ ਤਾਂ ਦੂਰਾ ਤੀਰਾ ਹੋਇਆ ਪਿਆ, ਉਹ ਦੇਖੋ। ਖੜ ਜਾਓ ਇੱਕ ਤਾਂ ਸਾਲਾ।
ਪਤੰਗੇ ਬਕਵਾਸ ਆ ਇੱਕ ਨੰਬਰ ਦਾ।
ਦੂਰਾ ਤੀਰਾ ਹੋਇਆ।
ਦੂਆ ਨਾ। ਲਾ ਦੇ, ਖਿੱਚ ਲਾ ਦੇ, ਲਾ ਦੇ, ਲਾ ਦੇ।
ਲੈ।
ਰੰਗ ਨਾ ਜਮੀ ਕੌਂ ਬਣ ਜਾਂਦਾ।
ਚੱਲ ਦੇਖਦੇ ਆ, ਲਾਉਂਦਾ ਕਿ ਨਹੀਂ। ਕੋਈ ਨਹੀਂ, ਕੋਈ ਨਹੀਂ, ਹੁਣ ਕੁਛ ਮਰਜ਼ੀ ਪੈ ਜਾਵੇ, ਚੱਕ ਦੇ ਹੁਣ।
ਮੇਰੀ ਬਾਂਹ ਦੁਖਣ ਲੱਗ ਗਈ।
ਕੁਛ ਨਹੀਂ, ਹੋ ਗਿਆ ਉੱਪਰ ਪਤੰਗ ਇਹਨਾਂ ਦਾ। ਉਹ ਉੱਥੇ ਲਾਈ ਫਿਰਦੇ ਆ, ਲਾਉਣਾ ਇਹਦੇ ਨਾਲ। ਠੀਕ ਆ, ਡਰਾਈਵਰ ਸਾਡਾ ਥੋੜਾ ਜਿਹਾ ਛੋਟਾ ਹੈ। ਹੈ ਓਏ, ਮੂੰਹ ਦੇਖ ਲੈ ਕਿਵੇਂ ਲਾਲ ਹੋਇਆ, ਗੋਲ ਗੱਪੇ ਵਰਗਾ ਹੋਇਆ ਪਿਆ। ਇਹ ਕਿਤੇ ਪਤੰਗ ਤੇ, ਪਤੰਗ ਤਾਂ ਬਹੁਤ ਉੱਚਾ ਉਹ ਤੇਰਾ, ਹਲੇ ਨਹੀਂ ਲੱਗਦਾ। ਆਪਾਂ ਪਹੁੰਚ ਗਏ ਬਾਈ ਕਬੂਤਰਾਂ ਵੱਲ। ਬਾਹਲਾ ਲੇਟ ਹੋ ਗਿਆ ਕੰਮ ਅੱਜ, ਕਿਉਂਕਿ ਗਰਾਊਂਡ ਲੰਘ ਗਏ ਤੇ ਉਹਦੇ ਕਰਕੇ ਲੇਟ ਹੋ ਗਿਆ। ਖੋਲਦੇ ਆਪਾਂ, ਦਾਣੇ ਦੂਣੇ ਪਾਉਣੇ ਆ ਇਹਨਾਂ ਨੂੰ। ਪਹਿਲਾਂ ਗੇਟ ਲਾ ਦਈਏ, ਨਹੀਂ ਤਾਂ ਨਿਕਲੇ ਆਉਣਗੇ ਬਾਹਰ। ਚਲੋ ਬਾਈ, ਪਾਉਣੇ ਪਹਿਲਾਂ ਪਾਣੀ ਮੈਂ ਇਹਨਾਂ ਨੂੰ ਸਾਫ਼ ਕਰਕੇ। ਇੱਕ ਮਿੰਟ ਬਾਈ। ਤੇ ਪਾ ਦਈਏ ਦਾਣੇ ਆਪਾਂ ਇਹਨਾਂ ਨੂੰ ਇੱਥੇ। ਓਕੇ ਰਿਪੋਰਟ, ਇਹ ਵੀ ਓਕੇ ਆ। ਇੱਥੇ ਓਕੇ ਆ ਗੁਰੀ।
ਅੱਛਾ, ਇਹ ਹੋ ਗਿਆ ਓਕੇ ਕੰਮ, ਪਾਣੀ ਵੀ ਹੋ ਗਿਆ। ਆ ਲੈ ਫੜ, ਢੱਕਣ ਰੱਖ ਉਹਦੇ ਪਰ, ਉਹ ਪਿਆ। ਗੇਟ ਲਾ ਲਈਏ ਮਾੜਾ ਜਿਹਾ, ਪਹਿਲਾਂ ਮਾਰ ਲਈਏ ਕਬੂਤਰਾਂ ਵੱਲ ਨਿਗਾਹ, ਸਾਰੇ ਓਕੇ ਨੇ। ਦੇਖੋ ਬਾਈ, ਥੋੜੇ ਜਿਹੇ ਲੱਗਣ ਲੱਗ ਗਏ ਕਬੂਤਰ, ਉੱਪਰ Shift ਕਰੇ ਤੇ। ਹੋਰ ਕਿਸੇ ਨੇ ਰੱਖਿਆ ਅੰਡਾ? ਨਾ ਬਾਈ, ਕਬੂਤਰ ਸਾਰੇ ਸੈੱਟ ਨੇ। ਚਲੋ ਆਉਣ ਦੋ ਬਾਈ ਬਾਹਰ ਹੁਣ ਇਹਨਾਂ ਨੂੰ। ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਹੁਣ। ਆ ਗਏ, ਆ ਗਏ, ਆ ਗਏ, ਆ ਰਹੇ ਆ ਬਾਹਰ। ਇਹਨਾਂ ਨੂੰ ਦਾਣੇ ਔਖੀ ਦਿਖਣੇ ਆ ਨਾ। ਉਧਰ ਥੋੜਾ ਜਿਹਾ ਉਹ ਹੈ, ਚਾਨਣ ਮਾਰ ਦਿੰਨੇ ਆਪਾਂ। ਲੈ ਓਕੇ ਰਿਪੋਰਟ ਲਾਗੇ ਚੁੱਕਣ, ਆਪਾਂ ਇਹਨੂੰ ਰੱਖ ਦਿੰਨੇ, ਫੋਨ ਨੂੰ ਇੱਥੇ ਰੱਖ ਦੇ ਤਾਂ ਗੁਰੀ ਦੇਖਦਾ ਹੁਣ ਐਨ ਓਕੇ ਆ, ਚਾਨਣ ਹੋ ਗਿਆ ਪੂਰਾ, ਕਬੂਤਰ ਨਿਕਲੇ। ਚੋਲੀ ਤਾਰ ਲੇਟ ਹੋ ਗਿਆ ਅੱਜ ਕੰਮ ਹੈ। ਠੀਕ ਆ, ਠੀਕ ਆ। ਚਲੋ ਵੀ ਮਿੱਤਰੋ, ਦਾਣਾ ਪਾਣੀ ਡਨ ਹੈ ਸਾਰਾ, ਜਿੰਦਾ ਜੁੰਦਾ ਲਾਤਾ। ਤੇ ਗੁਰੀ ਸਿੰਘ ਚੱਲਿਆ ਹੈ। ਗੁਰੀ ਦੁੱਧ ਪਾਉਣ, ਅੱਜ ਡਿਊਟੀ ਗੁਰੀ ਦੀ ਲੱਗ ਗਈ ਬਾਈ, ਗੁਰੀ ਤੇ ਜੱਸੇ ਦੀ। ਉਹ ਜੱਸੇ ਦਾ ਬਲੌਗ ਦੇਖ ਲਿਆ ਤੈਂ? ਹੈ ਕਿਹੋ ਜਿਹਾ ਬਣਾਉਂਦਾ ਐਨ?
ਵਧੀਆ ਮਾਮਾ।
ਚਲੋ ਫਿਰ ਮਿਲਦੇ ਆਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲੈ ਜੱਸਾ ਵੀ ਨਿਕਲਿਆ ਆ। ਓਕੇ, ਬਾਏ ਬਾਏ ਜੱਸੇ।
ਬਾਏ ਬਾਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।